ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕ ਮੱਝ ਤਾਜੀ ਸੂਈ ਤੁਹਾਨੂੰ ਦਿਖਾਉਣੀ ਆ, ਜਿਹਦੇ ਮਗਰ ਕੱਟੀ ਬੜੀ ਪਿਆਰੀ ਆ, ਨੀਲੀ ਦੀ ਕੱਟੀ ਆ ਤੇ ਮਗਰ। ਤੇ ਦੋ ਗਾਵਾਂ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਵੱਛੀ ਤੁਹਾਨੂੰ ਦਿਖਾਉਣੀ ਆ, ਅਨਸਰ ਵੱਛੀ ਤੁਹਾਨੂੰ ਦਿਖਾਉਣੀ ਆ। ਗਾਵਾਂ ਤੋਂ ਵੀ ਜਵਾਨ ਆ ਜਿਹੜੀ, ਕੱਦ ਕਾਠ 'ਚ ਚੰਗੀ ਆ, ਪਰ ਸਾਂਭੀ ਘੱਟ ਆ ਕਿਸੇ ਨੇ। ਤੇ ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸ੍ਰੀ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9145494925।
ਠੀਕ ਹੈ ਜੀ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਤੇ ਸ਼ੁਰੂਆਤ ਫਿਰ ਆ ਤਾਜੀ ਸੂਈ ਮੱਝ ਤੋਂ ਹੀ ਕਰ ਲਈਏ।
ਹਾਂ, ਤਾਜੀ ਸੂਈ ਮੱਝ ਤੋਂ ਕਰ ਲਈ ਹਰਪ੍ਰੀਤ ਜੀ।
ਤੇ ਮਗਰ ਕੱਟੀ ਆ ਗਈ ਜੇ?
ਆ ਕੱਟੀ ਆ ਗਈ ਹਰਪ੍ਰੀਤ ਜੀ।
ਕੱਟੀ ਬੜੀ ਪਿਆਰੀ ਆ, ਨੀਲੀ ਦੀ ਕੱਟੀ ਆ ਤੇ ਮਗਰ ਅੱਖਾਂ ਵੀ ਬਿੱਲੀਆਂ ਵਾ ਇਹਦੀਆਂ।
ਪਿਓਰ ਨੀਲੀ ਦੀ ਹਰਪ੍ਰੀਤ ਜੀ ਕੱਟੀ ਆ। ਹਾਂ ਹਾਂ, ਅੱਖਾਂ ਵੀ ਬਿੱਲੀਆਂ ਹਰਪ੍ਰੀਤ ਜੀ।
ਆ ਪੈਰ ਵੀ ਇਹਦੇ ਪਿਛਲੇ ਆਪਾਂ ਚਿੱਟੇ ਦੇਖ ਸਕਦੇ ਆ ਤੇ ਤਾਜ਼ਾ ਗਿੱਲਾ ਨਾੜੂ ਨਾਲ ਆ ਹਲੇ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ। ਕਦੋਂ ਕੁ ਦੀ ਸੂਈ ਵੀਰ ਜੀ?
ਇਹ ਕੱਲ ਦੀ ਹਰਪ੍ਰੀਤ, ਤੜਕੇ ਦੀ ਸੂਈ ਹੈ ਮੱਝ।
ਅੱਛਾ, ਅਜੇ ਤੇ ਇੱਕ ਦੋ ਚਵਾਈਆਂ ਹੋਈਆਂ ਹੋਣੀਆਂ।
ਹਾਂਜੀ ਹਾਂਜੀ। ਦੋ ਚੋਈਆਂ ਰੁਪਈਏ ਹੋਈਆਂ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਬੋਲ ਮੰਨ ਲਈ ਦੁੱਧ ਰੁਪਈਆ ਆਪਣੇ ਰਿਸ਼ਤੇਦਾਰਾਂ ਦੇ ਲਈ 15-16 ਕਿਲੋ ਮੱਝ ਦੁੱਧ ਦਿੰਦੀ ਆ।
ਅੱਛਾ,
ਹਾਂ, ਐ ਟਾਈਮ ਮੰਨ ਲਾ ਵੀ ਤੀਜੀ ਚਵਾਈ ਹੋਣੀ ਆ, ਅਜੇ 9-10 ਕਿਲੋ ਬੋਲੀ ਮੰਨ ਲਾ ਤਿਆਰ ਹੋ ਗਈ ਆ।
ਚੋਲੀ ਆ ਜਿਹੜਾ ਦੋ ਡੰਗਾਂ ਦਾ।
ਹਾਂ, ਚਵਾਈ ਆ।
ਠੀਕ, ਚਲੋ ਫਿਰ ਤੋਰੋ। ਹਾਂ, ਬਾਕੀ ਇਹ ਆ ਵੀ ਮਗਰ ਕੱਟੀ ਵੀ ਚੰਗੇ ਟੀਕੇ ਦੀ ਆ, ਕੋਈ ਕੱਟੀ ਵੀ ਸਾਂਭਣ ਵਾਲਾ ਖੜੇ। ਅਜੇ ਤਾਂ ਚਲੋ ਪਾਸ ਹੀ ਹੋਣੀ ਆ ਮੱਝ, ਅਜੇ ਕਿਹੜੀ ਖਾਲੀ ਨਹੀਂ ਹੋਈ ਮੱਝ,
ਨਹੀਂ, ਖਾਲੀ ਨਹੀਂ ਹਲੇ ਵੀ, ਥੋੜੇ ਥੋੜੇ ਛੱਡੇ ਹਲੇ।
ਅਜੇ ਦੋ ਤਿੰਨਾਂ ਚਵਾਈਆਂ 'ਚ ਖਾਲੀ ਹੋਣੀ ਆ। ਬਾਕੀ ਇਹ ਆ ਵੀ ਥੱਲਿਓਂ ਚੰਗੀ ਬਣੀ ਆ ਉਤਰਾ। ਅੱਜ ਲੈ ਆਓ ਜੀ। ਹਾਂ, ਦੇਖ ਸਕਦੇ ਥੱਲਿਓਂ ਚੰਗੀ ਤਿਆਰ ਹੋਈ ਆ। ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ, ਚੰਗੇ ਗੈਪ ਤੇ ਥਣ ਲੱਗਾ। ਤੇ ਆ ਹਵਾਨਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਜੇ ਲਾਗੇ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਰੁਪਈਏ ਜਿਹੜੀਆਂ ਮੱਝਾਂ ਲੋਕੀ ਡੇਢ ਡੇਢ ਕਰੀ ਜਾਂਦੇ ਆ, ਆਪਾਂ ਲੱਖ ਦੀ ਦੇ ਦਈਏ ਰੁਪਈਏ ਜੀ।
ਹਾਂਜੀ, ਕਿੰਨੀ ਛੋਟ ਕਰੀਏ?
ਤੁਸੀਂ ਦੱਸ ਦਿਓ ਰੁਪਈਏ ਜੀ।
ਆਪ ਹੀ ਕਰੋ ਫਿਰ।
ਕਰ ਦਿਓ ਰੁਪਈਏ ਜੀ।
ਕਰ ਦਈਏ ਥੋੜ੍ਹੀ ਕੁ,
ਕਰ ਦੋ ਕਰ ਦੋ ਰਵੀ ਜੀ,
ਛੱਡ ਦਿਓ ਕੋਈ 10-15 ਹਜ਼ਾਰ।
10-15 ਵੀ ਘਾਟਾ ਹੋ ਜਾਣਾ ਫਿਰ ਤੇ।
ਨਹੀਂ, ਤੁਸੀਂ ਆਪ ਹੀ ਕਿਹਾ ਵਾ ਕਿ ਇੰਨੇ ਇੰਨੇ ਛਡਾਇਆ ਕਰੋ।
ਪਰ ਤੁਸੀਂ ਇੰਨੇ ਨਾ ਚੜਾਇਆ ਕਰੋ ਮੈਨੂੰ, ਹੁਣ ਤੁਸੀਂ 15,000 ਹੀ ਡਾਤਾ ਮੇਰਾ ਤੇ।
ਤੁਸੀਂ ਤੇ ਉਦਣ ਕਹਿੰਦੇ ਸੀ ਕਿ ਬਾਕੀਆਂ ਦੇ 20-20 ਹਜ਼ਾਰ, 10-10 ਹਜ਼ਾਰ ਡਾ ਦਿਆ ਕਰੋ।
ਹਾਂ ਆ ਮੈਂ ਤਾਂ 10 ਆਖਿਆ ਜੀ, ਤੁਸੀਂ ਹੁਣ 15,000 ਵੀ ਤੁਹਾਡੀ ਜ਼ਬਾਨ ਤੇ ਹਾਂ ਨਾ ਹੀ ਪੂਰੇ 85,000 ਦੀ ਦੇਵਾਂਗੇ।
ਅੱਛਾ, 15 ਹੀ ਡਾ ਦੇਣਾ।
15 ਹੀ ਤੁਹਾਡੀ ਜ਼ਬਾਨ ਤੇ ਫੁੱਲ ਚੜਾਤੇ ਆਪਾਂ ਤੇ।
ਅੱਛਾ, ਠੀਕ ਆ,
ਹਾਂ ਹਾਂ, 85,000 ਦੀ ਵੀ ਹਾਂ ਨਾ ਹੋਊ ਝੋਟੀ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਕੀ ਹੁਣ ਆ ਗਾਵਾਂ ਤੁਹਾਨੂੰ ਦਿਖਾਉਣੀਆਂ।
ਹਰ ਵੀ ਇਹ ਬੱਚੇ ਉਹ ਬਿਨਾਂ ਆ, ਉਹ ਤੇ 9-9 10-10 ਕਿਲੋ ਜਿੰਨਾ ਥੱਲੇ।
ਠੀਕ ਆ, ਦੋਵੇਂ ਬੱਚੇ ਤੋਂ ਬਿਨਾਂ ਹੀ ਆ।
ਹਾਂ, ਦੋਵੇਂ ਬੱਚੇ ਤੋਂ ਬਿਨਾਂ ਹੀ।
ਤੋਰ ਦੋ ਫਿਰ। ਦੁੱਧ ਕੋਈ 9-9 ਲੀਟਰ ਦੇ ਕਰੀਬ ਕਹਿੰਦੇ ਹੈਗਾ। ਹੈਗਾ ਪੱਕਾ ਦੁੱਧ ਉਸ ਤਰ੍ਹਾਂ?
ਪੱਕਾ ਪੱਕਾ ਵੀ ਚਵਾ ਕੇ ਜਿਹੜਾ ਦੇਣਾ।
ਠੀਕ ਆ।
ਹਾਂ
ਬਾਕੀ ਬੱਚੇ ਤੋਂ ਬਿਨਾਂ ਜਿਹੜਾ ਪਸ਼ੂ ਹੁੰਦਾ ਵਾ, ਅਗਲੇ ਦੇ ਘਰੇ ਹੀ ਆਪਣਾ ਚੋ ਕੇ ਖੜਿਆ ਕਰੋ। ਕਈ ਵਾਰੀ ਫਿਰ ਜਗ੍ਹਾ ਬਦਲਣ ਨਾਲ ਦੁੱਧ ਦਾ ਵਾਧਾ ਘਾਟਾ ਹੋ ਜਾਂਦਾ ਹੁੰਦਾ, ਆਪਣਾ ਪਹਿਲਾਂ ਹੀ ਵੇਖ ਚੱਕ ਕੇ ਖੜਿਆ ਕਰੋ। ਇਹ ਜਿਹੜਾ ਸੱਜਰ ਸੂਇਆ ਪਸ਼ੂ ਹੁੰਦਾ, ਉਹਦੀ ਗੱਲ ਹੋਰ ਹੁੰਦੀ ਆ। ਤੇ ਇਹਦਾ ਨੱਕ ਵੱਢਿਆ ਜੇ?
ਆਹੋ ਜੀ, ਆਹ ਵੀ ਦਿਖਾ ਦੇ ਮਾੜਾ ਜਿਹਾ, ਆਹ ਦਿਖਾ ਦੇ ਰਵੀ ਜੀ, ਇਹ ਜਮਾਂਦਰੂ ਹੀ ਕਿਤੇ ਵੱਢਿਆ ਗਿਆ ਝੋਟੀ ਦਾ।
ਸ਼ੁਰੂ ਤੋਂ ਹੀ ਕਿਤੇ ਨਿੱਕੀ ਹੁੰਦੀ ਦਾ ਹੀ ਆ। ਤੇ ਇਹਦਾ ਮੁੱਲ ਫਿਰ
ਇਹਦਾ ਰਵੀ ਜੀ ਨਿੱਕਾ ਜਿਹਾ ਹੀ ਆ।
ਕਿੰਨਾ?
ਇਹ ਜਿਹੜੀ ਆਪਾਂ ਦੇ ਹੀ ਦੇਣੀ ਆ ਪੂਰੇ 18,000 ਚ ਪਹੁੰਚ ਕਰਨੀ ਆ, 18,000 ਚ ਪਹੁੰਚ ਕਰਨੀ।
ਅੱਛਾ, 18,000 ਚ ਪਹੁੰਚ। ਤੇ ਮੱਝ ਦੇ ਵੀ ਪਹੁੰਚ ਹੀ ਆ ਵਿੱਚ?
ਉਹਦੀ ਵੀ ਪਹੁੰਚ ਵਿੱਚ ਇਹ ਵੀਰ ਜੀ।
ਮੱਝ ਦੇ ਵੀ ਪਹੁੰਚ ਵਿੱਚ ਹੀ ਆ।
ਹਾਂ, ਉਹਦੀ ਪਹੁੰਚ ਵਿੱਚ ਹੀ ਹੈ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਥੱਲੇ ਵੀ ਹਰਵੀ 9-10 ਕਿਲੋ ਤੋਂ ਤਿਆਰ ਜੇ, ਪੱਕਾ ਪੱਕਾ ਵੀ ਜੀ।
9 ਕਿੱਲੋ ਹੈਗਾ ਪੱਕਾ ਦੁੱਧ। ਅੱਜ ਲੈ ਆਓ। ਤੇ ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਇਹਦਾ ਵੀ ਕਿੰਨੇ ਚ ਪਹੁੰਚ ਕਰਦੇ?
ਇਹ ਵੀ ਪੂਰੇ 25,000 ਚ ਪਹੁੰਚ ਕਰਾਂਗੇ।
ਅੱਛਾ, ਇਹ 25,000 ਚ ਪਹੁੰਚ ਕਰਨੀ।
ਹਾਂ, ਇਹ 25,000 ਚ ਪਹੁੰਚ ਕਰਾਂਗੇ ਵੀਰ ਜੀ।
ਠੀਕ ਹੈ। ਤੇ ਦੁੱਧ 9 ਕਿੱਲੋ ਜਿਹੜਾ ਘਰੋਂ ਚਵਾ ਦੋਗੇ।
ਹਾਂਜੀ ਹਾਂਜੀ। ਦੁੱਧ 9-10 ਕਿਲੋ ਵੀ ਮੇਰੇ ਘਰ ਜਿੱਦਾਂ ਮਰਜ਼ੀ ਦੋ ਟਾਈਮ ਚੋ ਕੇ ਖੜੇ ਚੋ।
ਇਹ ਆ ਵੀ ਕੋਈ ਚੋ ਕੇ ਖੜੇ ਹਨਾ, ਸਿਆਲੀ ਦੇਣ ਹਰ ਕਿਸੇ ਦੀ ਆਪੋ ਆਪਣੀ ਸਾਂਭ ਹੁੰਦੀ ਆ, ਤੁਹਾਡੇ ਤੋਂ ਕੋਈ ਚੋ ਕੇ ਖੜੇ।
ਹਾਂ, ਆਪਾਂ ਸਾਹਮਣੇ ਸਹੀ ਗੱਲ ਹੈ।
ਤੇ ਹੁਣ ਆ ਕੀ ਲੈਣ ਤਾ ਜੇ?
ਇਹ ਆ ਵੀ ਫਾਰਮ ਜੋ ਵੱਛੀ ਲੈ ਕੇ ਆਏ ਆ, ਅਜੇ ਮੰਨ ਲਓ ਵੀ ਦੋਂਦੀ ਪਿਓਰ ਦੋ ਦੰਦ ਆ, ਤੇ ਉਹ ਆਪਣੇ ਹੁਣ ਵੀਡੀਓ ਵੀਰ ਨੇ ਆਪਾਂ ਨੂੰ ਪਾਈ ਹੈ, 1.5 ਮਹੀਨੇ ਦੇ ਉੱਤੇ ਹੋ ਗਿਆ ਬਣੀ ਨੂੰ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ, ਟੀਕਾ ਭਰਾਈ ਨੂੰ। ਤੇ ਮਾਂ ਇਹਦੀ ਦਾ ਰਿਕਾਰਡ ਹੈਗਾ 35 ਤੋਂ 40 ਲੀਟਰ ਤੱਕ।
ਅੱਛਾ, ਜਵਾਨ ਆ ਪੂਰੀ ਆਪ ਵੀ ਹਨਾ।
ਹਾਂ, ਪੂਰੀ ਜਵਾਨ ਆ।
ਖਲੋਤੀ।
ਝੋਲੀ ਇਹਦੀ ਹੁਣ ਤੋਂ ਹੀ ਸੋਹਣੀ ਵਿਖੰਦੀ ਆ।
ਹਾਂ ਹਰਬੀ ਜੀ, ਉਹਦੇ ਆਂਦੇ ਸੀ ਵੀ ਫਾਰਮ ਵਾਲਿਆਂ ਦਾ ਵੀ ਜਿੱਦਣ ਇਹਨੂੰ 6ਵਾਂ 7ਵਾਂ ਮਹੀਨਾ ਆ ਗਿਆ, ਉਦਣ ਤੋਂ ਹੀ ਇਹਨੇ 20 ਕਿਲੋ ਦੁੱਧ ਸਟਾਰਟਿੰਗ ਤੁਰ ਪੈਣਾ ਇਹਨੇ, ਸੂਣ ਤੋਂ ਪਹਿਲਾਂ ਹੀ।
ਅੱਛਾ ਅੱਛਾ, ਤੋਰੋ ਹਾਂ ਕਰੀ ਇਹਨੂੰ।
ਹਾਂ,
ਬਾਕੀ ਇਹ ਆ ਵੀ ਚਲੋ ਪੂਰੀ ਉਹੋ ਜਿਹੀ ਸਾਂਭੀ ਨਹੀਂ ਆ ਜਿਹੋ ਜਿਹੀ।
ਸੂਣ ਤੋਂ ਇਹਨੇ ਵੀ ਆਪਾਂ ਕੋਲ ਜੀ ਨਹੀਂ ਲਾਇਆ ਆਣ ਕੇ ਕੱਲ ਪਰਸੋਂ ਦਾ, ਰੱਜੀ ਜੀ ਨਹੀਂ ਨਾ ਲਾਇਆ, ਉੱਥੇ ਖੁੱਲੀ ਰਹਿੰਦੀ।
ਅੱਛਾ, ਰੱਜੀ ਨਹੀਂ ਆ ਪੂਰੀ ਹੁਣ। ਦੰਦ ਵਿਖਾ ਦਈਏ ਤੇ।
ਦੰਦ ਖਾ ਦੇਣੇ ਹਰਬੀ ਜੀ। ਅਭੀ ਪੂਰੀ ਜਵਾਨ ਆ, ਜੇ ਕੱਲ ਨੂੰ ਉੱਥੇ ਬੰਨ ਕੇ ਦਿਖਾਈਏ ਦੰਦ ਇਹਦੇ।
ਠੀਕ ਆ। ਕੱਦ ਕਾਠ ਪੱਖੋਂ ਵੱਡੀਆਂ ਗਾਵਾਂ ਨੂੰ ਵੀ ਪਿੱਛੇ ਕਰਦੀ ਆ। ਖੜੇ ਕੋਈ ਸਾਂਭ ਵਾਲਾ।
ਸਾਹ ਵਾਲਾ ਹਰਬੀ ਜੀ, ਇਹ ਹਰਬੀ 2 ਲੱਖ ਦੀ ਵੈੜ ਤਿਆਰ ਹੋਣੀ ਆ।
ਬਾਕੀ ਜਿੱਦਣ ਇਹ ਵੈੜ ਤਿਆਰ ਹੋਈ, ਆਹ ਦੇਖ ਸਕਦੇ ਜੇ, ਦੋ ਦੰਦ ਆ ਜਿਹੜੀ ਚੌਗੀ ਦੇ ਪੁੱਟੇ ਆ ਦੰਦ ਇਹਨੇ।
ਹਾਂ
ਠੀਕ ਹੈ ਜੇ ਚੌਗੀ ਦੇ ਬਰਾਬਰ ਨਹੀਂ ਕੀਤੇ ਇਹਨੇ, ਅਜੇ ਪੁੱਟੇ ਆ।
ਹਾਂ, ਤੇ ਹਰਬੀ ਜਿੱਦਾਂ ਮੰਨ ਲਓ ਵੀ 1.5 ਮਹੀਨਾ ਹੋ ਗਿਆ ਇਹਨੂੰ, ਮੰਨ ਲਓ ਵੀ ਟੀਕਾ ਭਰਾਈ ਜਾਂ ਖਲੋਤੀ ਰਵੇ, ਅਗਲੇ ਦੀ ਕਿਸਮਤ ਆ।
ਹਾਂਜੀ ਹਾਂਜੀ
ਪਰ ਆਪਾਂ ਨੂੰ ਕੋਈ ਜੇ ਕਿਸੇ ਨੇ ਵੀ ਮਾਰਨਾ ਗਾਂ ਵੈੜ ਲੈਣੀ ਨਾ, ਆਪਾਂ ਨੂੰ ਵੀਡੀਓ ਵੀ ਦਿਖਾਵਾਂ ਜਿਹੜੇ ਟੀਕੇ ਭਰੇ ਆ।
ਹਾਂਜੀ। ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ ਹਾਂਜੀ। ਮੁੱਲ ਹਰਬੀ ਜੀ ਜਿੱਦਣ ਇਹ ਮੰਨ ਲਓ ਸੂਣੇ ਵੀ ਫਿਰ ਤੇ 2 ਲੱਖ ਦੀ ਆ।
ਹਾਂਜੀ,
ਤੇ ਹੁਣ ਹਰਬੀ ਤੁਸੀਂ ਦੱਸ ਦਿਓ ਜਿੰਨੇ ਦੇ ਦਈਏ।
ਜੇ ਅੱਜ ਹੀ ਗੱਲ ਕਰੀਏ।
ਹੁਣ ਤਾਂ ਹਰਬੀ ਇੱਕ ਤੁਸੀਂ ਹਿਸਾਬ ਲਾਓ ਵੀ 30-40 ਹਜ਼ਾਰ ਰੁਪਈਆ 35 ਤੇ ਖਰਚਾ ਆ ਗਿਆ ਹੋਣਾ ਜਵਾਨ ਕਰਨ ਤੇ ਹੀ।
ਉਹ ਤੇ ਆ ਹੀ ਜਾਂਦਾ ਵਾ।
ਹੁਣ 30,000 ਦੇ ਦਈਏ ਹਰਬੀ ਜੀ, ਕਰ ਦਿਓ ਹਰਬੀ ਜੀ ਤੁਸੀਂ।
ਕਰ ਦੋ ਵਿੱਚ ਛੋਟ ਛਾੜ, ਪੰਜ ਹੀ ਛੱਡ ਦਈਏ।
ਹਰਬੀ ਹਾਂ ਨਾ 20,000 ਦੀ ਦੇਵਾਂਗੇ।
ਪਹੁੰਚ ਵਿੱਚ ਇੱਕ ਵੱਖਰੀ?
ਨਹੀਂ, ਵੱਖਰੀ ਹਰਬੀ ਜੀ।
ਅੱਛਾ, ਇਹਦੀ ਪਹੁੰਚ ਵੱਖਰੀ ਆ।
ਹਾਂ ਵੱਖਰੀ, ਪਰ ਇਹ ਵੀ ਜਿੱਦਣ ਇਹ ਮੰਨ ਲਾ ਸੂਈ 2 ਲੱਖ ਰੁਪਏ ਦੀ ਆ, ਹੁਣ ਹਾਂ ਨਾ 20,000 ਦੀ ਦੇ ਦਾਂਗੇ।
ਅੱਛਾ, ਠੀਕ ਹੈ ਜੀ।
ਹਾਂ ਦੇ ਦਾਂਗੇ ਹਰਬੀ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬੜੇ ਹੋਰ ਵੀ ਬੇਨਤੀ, ਸੂਈਆਂ ਸੋਈਆਂ ਆਓ ਇੱਥੇ ਪਾਸ ਕਰਕੇ ਖੜੋ।
ਬਾਕੀ ਜੋ ਵੀ ਆ ਇੱਥੇ ਆਪਣੀ ਤਸੱਲੀ ਕਰਕੇ, ਆਪਣੀਆਂ ਪਾਸ ਕਰਕੇ, ਵੇਚ ਚਾਖ ਕੇ ਖੜੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ। ਆਪਣੀ ਸਮਝਣਾ ਤੇ ਆਪਣੀ ਗਾਰੰਟੀ ਤੇ ਪਸ਼ੂ ਲਿਆ ਕਰੋ ਜੀ।